ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਕੀਰਤਪੁਰ ਸਾਹਿਬ ਗੁਰਦੁਆਰਾ ਸ਼ੀਸ਼ ਮਹਿਲ ਜੀ ਦੇ। ਤੇ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਸਥਾਨ ਪ੍ਰਕਾਸ਼ ਸਥਾਨ ਹੈਗਾ ਇਹ, ਤੇ ਅੱਜ ਉਹਨਾਂ ਦਾ ਜਨਮ ਦਿਨ ਜਿਹੜਾ ਬੜੀ ਧੂਮ-ਧਾਮ ਦੇ ਨਾਲ ਕੀਰਤਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਸਜਾਇਆ ਹੋਇਆ ਹੈ। ਤੇ ਆਪਾਂ ਅੱਜ ਅਸੀਂ ਆਏ ਹੈਗੇ ਆ ਆਪਣੀ ਫੈਮਿਲੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ। ਸਾਰਾ ਆਲਾ ਦੁਆਲਾ ਜਿਹੜਾ ਗੁਰਦੁਆਰਾ ਸਾਹਿਬ ਦਾ, ਦਰਬਾਰ ਸਾਹਿਬ ਦਾ ਬਹੁਤ ਹੀ ਸ਼ਰਧਾ ਦੇ ਨਾਲ ਸਜਾਇਆ ਹੋਇਆ ਹੈ। ਬਹੁਤ ਸਾਰੀ ਰੌਣਕ ਸੀਗੀ ਇੱਥੇ। ਸਾਧ ਸੰਗਤਾਂ ਜਿਹੜੀਆਂ, ਕੀਰਤਨ ਦਰਬਾਰ ਜਿਹੜਾ ਚੱਲ ਰਿਹਾ ਸੀਗਾ, ਨਤਮਸਤਕ ਹੋ ਕੇ ਲੰਗਰ ਛਕ ਕੇ ਆਨੰਦ ਮਾਣ ਰਹੀਆਂ ਸੀਗੀਆਂ ਤੇ ਅਸੀਂ ਵੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਿਆ। ਇਹ ਤੁਸੀਂ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਜਿਹੜਾ ਸਜਾਇਆ ਹੋਇਆ ਸੀਗਾ ਗੁਰੂਆਂ ਦਾ ਸਥਾਨ ਜਿਹੜਾ, ਤੇ ਲਾਈਵ ਟੈਲੀਕਾਸਟ ਵੀ ਜਿਹੜਾ ਇਹਨਾਂ ਦਾ ਚੱਲ ਰਿਹਾ ਸੀਗਾ। ਤੇ ਫੁੱਲਾਂ ਦੀ ਹਰ ਕੰਧ ਦੇ ਉੱਤੇ ਜਿਹੜੀ ਵਰਖਾ ਇੱਕ ਤਰ੍ਹਾਂ ਦੀ ਕੀਤੀ ਹੋਈ ਸੀਗੀ, ਲੜੀਆਂ ਹੀ ਲੜੀਆਂ ਫੁੱਲਾਂ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ। ਆਨੰਦ ਆ ਗਿਆ ਜੀ ਦੇਖ ਕੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ। ਤੇ ਬਾਹਰਲੇ ਪਾਸਿਓਂ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਜੀ, ਲੰਗਰ ਹਾਲ ਵਾਲੇ ਪਾਸੇ ਜਿਹੜਾ ਪੁਰਾਣਾ ਇਮਾਰਤ ਹੈ, ਉਹ ਵੀ ਬੜੀ ਸ਼ਰਧਾ ਦੇ ਨਾਲ ਸਜਾਈ ਹੋਈ ਸੀਗੀ। ਸੋ ਸਾਧ ਸੰਗਤ ਜੀ, ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਚੰਗੀਆਂ ਲੱਗਦੀਆਂ ਤਾਂ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ, ਕਿਉਂਕਿ ਅਸੀਂ ਧਾਰਮਿਕ ਵੀਡੀਓ ਲੈ ਕੇ ਤੁਹਾਡੇ ਤੱਕ ਆ ਸਕੀਏ। ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਲੜੀਆਂ ਦੇ ਨਾਲ ਜਿਹੜਾ ਗੁਰਦੁਆਰਾ ਬਹੁਤ ਹੀ ਸੁੰਦਰ ਜਿਹੜਾ ਸਜਾਇਆ ਹੋਇਆ ਸੀਗਾ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵੱਧ ਤੋਂ ਵੱਧ ਇਹ ਜਿਹੜੀ ਜਾਣਕਾਰੀ ਹੈਗੀ ਆ ਲੋਕਾਂ ਤੱਕ ਪਹੁੰਚ ਸਕੇ। ਇਹ ਗੁਰਦੁਆਰਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਤੇ ਹਰ ਰਾਏ ਸਾਹਿਬ ਜੀ ਦਾ ਹੈਗਾ। ਇਹ ਇੱਥੇ ਪ੍ਰਕਾਸ਼ ਸਥਾਨ ਹੈ। ਇੱਥੇ ਤੁਹਾਨੂੰ ਅਸੀਂ ਬਾਗ ਦੀ ਵੀਡੀਓ, ਹਰਕ੍ਰਿਸ਼ਨ ਸਾਹਿਬ ਜੀ ਦੇ ਜਿਹੜਾ ਬਾਗ ਸੀਗਾ ਉਹਦੀ ਵੀਡੀਓ ਅਲੱਗ ਤੋਂ ਪਾਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਅਗਲਾ ਜਿਹੜਾ ਭਾਗ ਹੈ ਉਹ ਬਾਗ ਦੇ ਉੱਤੇ ਬਣਾਵਾਂਗੇ, ਕਿਉਂਕਿ ਇੱਥੇ ਬਾਗ ਸੀਗਾ, ਉਹਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਉਸ ਸਮੇਂ ਗੁਰੂ ਜੀ ਉਗਾਇਆ ਕਰਦੇ ਸੀਗੇ, ਜਿਹਨਾਂ ਦੇ ਨਾਲ ਗਰੀਬ ਲੋਕ ਜਾਂ ਆਪਣੇ ਜਿਹੜਾ ਕੀਰਤਪੁਰ ਸਾਹਿਬ ਦੇ ਲੋਕ ਸੀਗੇ, ਉਹਨਾਂ ਦੀ ਉਹ ਮਦਦ ਕਰਿਆ ਕਰਦੇ ਸੀਗੇ, ਦਵਾਈ ਬੂਟੀਆਂ ਆਪਣੀਆਂ ਘਰ ਦੀਆਂ ਤਿਆਰ ਕਰਦੇ ਸੀਗੇ ਅਤੇ ਉੱਥੇ ਉਹਨਾਂ ਨੇ ਫਲਦਾਰ ਪੌਦੇ ਬਹੁਤ ਸਾਰਾ, ਜਾਣੀ ਕਿ ਉਸ ਬਾਗ ਦੇ ਵਿੱਚ ਉਹਨਾਂ ਨੇ ਆਪਣਾ ਉਸ ਟਾਈਮ ਦਾ ਜੜੀਆਂ ਬੂਟੀਆਂ ਦਾ ਖਜ਼ਾਨਾ ਜਿਹੜਾ ਲਗਾਇਆ ਹੋਇਆ ਸੀਗਾ। ਇਹ ਰਾਤ ਦਾ ਦ੍ਰਿਸ਼ ਹੈ ਜੀ, ਸ਼ਾਮ ਵੇਲੇ ਦਾ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ ਗੁਰਦੁਆਰਾ ਸਾਹਿਬ, ਗੁਰੂਆਂ ਦਾ ਸਥਾਨ ਹੈ ਜਿਹੜਾ। ਅਤੇ ਅਸੀਂ ਇੱਥੇ ਪ੍ਰਸ਼ਾਦਾ ਛਕਿਆ ਲੰਗਰ ਹਾਲ ਦੇ ਵਿੱਚ ਬੱਚਿਆਂ ਦੇ ਨਾਲ ਅਤੇ ਉਸ ਤੋਂ ਬਾਅਦ ਅਸੀਂ ਬਾਗ ਗਏ। ਬਾਗ ਦੀ ਵੀਡੀਓ ਉਹ ਅਲੱਗ ਤੋਂ ਤੁਹਾਨੂੰ ਦਿਖਾਵਾਂਗੇ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।